ਆਓ ਜੀ, ਜੀ ਆਇਆਂ ਨੂੰ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬਰੇ ਸਾਹਿਬ, ਜਿਸ ਧਰਤੀ ਨੂੰ ਮਾਣ ਹੈ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੋਣ ਦਾ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਬਰੇ ਪਿੰਡ ਵਿਖੇ ਇੱਕ ਬਹੁਤ ਹੀ ਸ਼ਾਨਦਾਰ ਗੁਰੂ ਘਰ ਬਣਿਆ ਹੋਇਆ ਹੈ। ਆਜੋ ਤੁਹਾਨੂੰ ਅੰਦਰੋਂ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਅਤੇ ਤੁਹਾਡਾ ਮਨ ਸ਼ਾਂਤ ਹੋ ਜਾਵੇਗਾ। ਇਹ ਜਗ੍ਹਾ ਬਹੁਤ ਹੀ ਰਮਣੀਕ ਹੈ ਅਤੇ ਇੱਕ ਵਾਰੀ ਤੁਸੀਂ ਆਓਗੇ ਤਾਂ ਤੁਹਾਡਾ ਵਾਰ-ਵਾਰ ਆਉਣ ਨੂੰ, ਬਰੇ ਸਾਹਿਬ ਵਿਖੇ ਆਉਣ ਨੂੰ ਦਿਲ ਕਰੇਗਾ। ਆਜੋ ਜੀ, ਬਰੇ ਸਾਹਿਬ ਦੇ ਗੁਰੂ ਘਰ ਦੇ ਦਰਸ਼ਨ ਕਰਾਈਏ।
ਆਜੋ ਵੀ ਪਿੰਡ ਦੀ ਸੈਰ ਕਰੀਏ ਵਿੱਚੋਂ। ਹੁਣ ਤੁਸੀਂ ਦੇਖ ਰਹੇ ਹੋ ਬਰੇ ਪਿੰਡ ਦਾ ਬੱਸ ਸਟੈਂਡ। ਬਜ਼ੁਰਗ ਬੈਠੇ ਆ, ਬੱਸਾਂ ਦੀ ਉਡੀਕ ਚੱਲ ਰਹੀ ਹੈ। ਤੇ ਇੱਧਰਲੇ ਪਾਸੇ ਹੁਣ ਤੁਸੀਂ ਦੇਖੋਗੇ ਡੇਰਾ ਬਾਬਾ ਮਾਨਕ ਦਾਸ ਜੀ। ਆਜੋ ਤੁਹਾਨੂੰ ਅੰਦਰੋਂ ਦਰਸ਼ਨ ਵੀ ਕਰਾਉਂਦੇ ਹਾਂ। ਬਹੁਤ ਹੀ ਸੋਹਣਾ ਡੇਰਾ ਬਣਿਆ ਹੋਇਆ ਹੈ, ਬੱਸ ਸਟੈਂਡ ਬਰਿਆਂ ਦੇ ਨਜ਼ਦੀਕ ਹੀ। ਤੇ ਨਾਲ ਹੀ ਇਸ ਦੇ ਸਰਕਾਰੀ ਡਿਸਪੈਂਸਰੀ ਬਣੀ ਹੋਈ ਹੈ। ਆਹ ਦੇਖੋ ਜੀ ਸਰਕਾਰੀ ਡਿਸਪੈਂਸਰੀ। ਇੱਕ ਡਿਸਪੈਂਸਰੀ ਫੋਕਲ ਪੁਆਇੰਟ ਦੇ ਵਿੱਚ ਬਣੀ ਹੋਈ ਹੈ, ਜੋ ਪੰਜਾਬ ਸਰਕਾਰ ਦੀ ਹੁਣ ਨਵੀਂ ਸਕੀਮ ਚੱਲ ਰਹੀ ਹੈ ਉਸ ਦੇ ਅਧੀਨ ਫੋਕਲ ਪੁਆਇੰਟ ਵਿੱਚ ਵੀ ਨਵੀਂ ਡਿਸਪੈਂਸਰੀ ਬਣੀ ਹੋਈ ਹੈ। ਤੇ ਇਹ ਹੈ ਜੀ ਬਰੇ ਸਾਹਿਬ ਦਾ ਸਰਕਾਰੀ ਸਕੂਲ। ਇਹਦੀ ਬਹੁਤ ਹੀ ਸ਼ਾਨਦਾਰ ਇਮਾਰਤ ਬਣੀ ਹੋਈ ਹੈ, ਬਹੁਤ ਵਧੀਆ ਸਕੂਲ ਸਰਕਾਰੀ, ਬਰੇ ਸਾਹਿਬ ਦਾ ਸਰਕਾਰੀ ਸਮਾਰਟ ਸਕੂਲ। ਅੱਗੇ ਇਸ ਦੇ ਨਾਲ ਹੀ ਬਾਈ ਗਊਸ਼ਾਲਾ ਬਣੀ ਹੋਈ ਹੈ ਸਰਕਾਰੀ ਸਕੂਲ ਦੇ ਨਾਲ ਬਿਲਕੁਲ। ਗਊਸ਼ਾਲਾ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ ਬਰੇ ਪਿੰਡ ਵਿੱਚ। ਹਨੂੰਮਾਨ ਜੀ ਦਾ ਮੰਦਿਰ ਬਣਿਆ ਹੋਇਆ ਬਰੇ ਸਾਹਿਬ ਵਿੱਚ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਬਾਈ, ਬਹੁਤ ਸ਼ਾਨਦਾਰ ਚੀਜ਼ ਬਣੀ ਹੋਈ ਹੈ ਬਰੇ ਸਾਹਿਬ ਦੇ ਵਿੱਚ ਇੱਕ। ਥੋੜ੍ਹਾ ਜਿਹਾ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਆਹ ਹੈ ਬਰੇ ਸਾਹਿਬ ਦੀ ਮਾਰਕੀਟ। ਇੱਥੇ ਬਾਈ ਬੈਂਕ ਵੀ ਹੈ, ਏ ਟੀ ਐਮ ਵੀ ਹੈ ਤੇ ਡਾਕਟਰ ਸਾਹਿਬਾਨ ਦੀਆਂ ਬਹੁਤ ਦੁਕਾਨਾਂ ਨੇ। ਅੱਜ ਤੁਹਾਨੂੰ ਤੁਹਾਨੂੰ ਬਰੇ ਸਾਹਿਬ ਦਾ ਹੁਣ ਦਿਲ ਦਿਖਾਉਂਦੇ ਆ, ਦਿਲ ਜਿਹਨੂੰ ਬਰੇ ਸਾਹਿਬ ਦਾ ਦਿਲ ਕਿਹਾ ਜਾਂਦਾ। ਆਹ ਦੇਖੋ ਬਜ਼ੁਰਗ ਬੈਠੇ ਆ, ਬਹੁਤ ਸ਼ਾਨਦਾਰ ਪਲੰਘ ਬਣਿਆ ਹੋਇਆ। ਇੱਕ ਨਾਲ ਹੀ ਇਹਦੇ ਦਰਵਾਜ਼ਾ ਦਿਸ ਰਿਹਾ ਉਹ ਤੁਹਾਨੂੰ, ਬਹੁਤ ਪੁਰਾਣਾ ਦਰਵਾਜ਼ਾ, ਸ਼ਾਨਦਾਰ ਦਿੱਖ ਵਾਲਾ। ਆਹ ਦੇਖੋ ਬਹੁਤ ਸੋਹਣਾ ਪਲੰਘ ਬਣਾਇਆ ਹੋਇਆ। ਆਹ ਦੇਖੋ ਜੀ ਦਰਵਾਜ਼ਾ, ਕਰੋ ਦਰਸ਼ਨ ਬਰੇ ਸਾਹਿਬ ਦੇ ਦਰਵਾਜ਼ੇ ਦੇ। ਇਹੋ ਜਿਹੇ ਦਰਵਾਜ਼ੇ ਇੱਥੇ ਬਰੇ ਸਾਹਿਬ ਦੇ ਵਿੱਚ ਕਈ ਸੀਗੇ ਬਈ, ਬਸ ਇੱਕ ਇਹੀ ਬਚਿਆ। ਅੱਗੇ ਕਹਿੰਦੇ ਬਹੁਤ ਪੁਰਾਣੇ ਬਜ਼ੁਰਗਾਂ ਨੇ ਸਾਨੂੰ ਦੱਸਿਆ, ਕਹਿੰਦੇ ਬਹੁਤ ਦਰਵਾਜ਼ੇ ਬਣੇ ਹੋਏ ਸੀ। ਇੱਕ ਸਾਨੂੰ ਆਹ ਵੀਰ ਮਿਲਿਆ, ਇਹ ਕਹਿੰਦਾ ਮੈਂ ਤੁਹਾਨੂੰ ਹੋਰ ਪੁਰਾਣੇ ਦਰਵਾਜ਼ੇ ਦਿਖਾਉਣਾ। ਆਹ ਦੇਖੋ ਜਿਵੇਂ ਆਹ ਲੰਘ ਗਿਆ ਸਾਈਡ 'ਤੇ ਦਰਵਾਜ਼ਾ। ਇਹੋ ਜਿਹੇ ਪੁਰਾਣੇ ਦਰਵਾਜ਼ੇ ਬਰੇ ਸਾਹਿਬ ਦੇ ਵਿੱਚ ਹਜੇ ਕਾਫੀ ਖੜ੍ਹੇ ਨੇ। ਅੱਗੇ ਚੱਲ ਕੇ ਤੁਹਾਨੂੰ ਹੋਰ ਦੋ ਤਿੰਨ ਦਰਵਾਜ਼ੇ ਦਿਖਣਗੇ। ਪਿੰਡ ਸਾਰਾ ਪੱਕਾ। ਆਹ ਦੇਖੋ ਬਾਈ ਉੱਨੀ ਸੌ ਪਚਾਨਵੇਂ ਦੇ ਬਣੇ ਹੋਏ ਦਰਵਾਜ਼ੇ। ਗਲੀਆਂ ਨਾਲੀਆਂ ਵਧੀਆ ਬਣੀਆਂ ਹੋਈਆਂ, ਪੂਰਾ ਪ੍ਰਬੰਧ ਆ। ਅਤੇ ਅੱਜ ਤੁਹਾਨੂੰ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਬਣਿਆ ਹੋਇਆ ਖੂਬਸੂਰਤ ਡੇਰਾ, ਜਿਹਨੂੰ ਡੇਰਾ ਮੰਦਰ ਕਾ ਵੀ ਕਿਹਾ ਜਾਂਦਾ ਹੈ। ਇਸ ਜਗ੍ਹਾ 'ਤੇ ਵੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਏ ਹੋਏ ਨੇ। ਇਸ ਜਗ੍ਹਾ ਵੀ ਪਵਿੱਤਰ ਮੰਨੀ ਜਾਂਦੀ ਹੈ ਡੇਰਾ ਮੰਦਰ ਕਾ, ਜਿਸ ਦੀ ਬਰੇ ਸਾਹਿਬ ਵਿਖੇ ਬਹੁਤ ਮਾਨਤਾ। ਬਹੁਤ ਲੋਕ ਦੂਰੋਂ ਦੂਰੋਂ ਇਸ ਡੇਰਾ ਸਾਹਿਬ ਵਿਖੇ ਨਤਮਸਤਕ ਹੋਣ ਆਉਂਦੇ ਨੇ। ਆਜੋ ਤੁਹਾਨੂੰ ਦਰਸ਼ਨ ਕਰਾਈਏ ਡੇਰਾ ਮੰਦਰ ਕਾ।
ਬਹੁਤ ਖੁੱਲ੍ਹੀ ਡੁੱਲੀ ਇਮਾਰਤ ਨਵੀਂ ਬਣੀ ਜਾ ਰਹੀ ਹੈ, ਲੈਂਟਰ ਪੈ ਚੁੱਕਿਆ ਹੈ। ਸੋਹਣਾ ਪ੍ਰਬੰਧ ਹੈ ਇਸ ਡੇਰੇ ਦਾ ਵੀ। ਧੂਣਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਇਸ ਟਾਈਮ ਤੁਸੀਂ। ਇਹ ਡੇਰਾ ਮੰਦਰ ਕਾ ਬਹੁਤ ਪੁਰਾਣੀ ਇਮਾਰਤ ਬਣੀ ਹੋਈ ਹੈ, ਬਹੁਤ ਸੁੰਦਰ ਡੇਰਾ ਸਾਹਿਬ ਹੈ, ਦੇਖਣ ਵਾਲੀ ਚੀਜ਼ ਹੈ। ਦੂਰੋਂ ਦੂਰੋਂ ਲੋਕ ਆ ਕੇ ਇਸ ਜਗ੍ਹਾ ਨਤਮਸਤਕ ਹੁੰਦੇ ਨੇ। ਵੀਡੀਓ ਚੰਗੀ ਲੱਗੀ ਤਾਂ ਇੱਕ ਵਾਰੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਕਿਹੜੇ ਪਿੰਡ ਦੀ ਪਾਈਏ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਭ ਨੂੰ ਸਤਿ ਸ੍ਰੀ ਅਕਾਲ, ਸਭ ਦਾ ਜੀ ਆਇਆਂ ਨੂੰ।